ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਸੱਜਣੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ, ਪਿੰਡ ਪਹੁੰਚੇ ਹਾਂ ਨਾਰਲੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਸਾਹਿਬ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਹਾਂ। ਚਾਰ ਪਸ਼ੂਆਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਤੇ ਸੱਜਣੋ, ਐਂਡ ਤੱਕ ਜ਼ਰੂਰ ਜੁੜੇ ਰਹੋ। ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਪੈਸੇ ਦੇਣੇ ਆ, ਬਾਅਦ ਚ ਕਿਸੇ ਨੂੰ ਕੋਈ ਲਾਮਾ ਨਹੀਂ ਦੇਣਾ। ਜੇ ਤੁਸੀਂ ਦੂਰ ਬੈਠੇ ਜੇ, ਵੀਡੀਓ ਕਾਲ ਤੇ ਆਨਲਾਈਨ ਚਵਾਈ ਵੀ ਕਰ ਸਕਦੇ ਜੇ। ਜੇ ਕੋਈ ਨੇੜੇ ਵਾਲਾ ਤੇ ਆ ਕੇ ਹੱਥੀਂ ਚਵਾਈ ਕਰ ਸਕਦਾ। ਕਰਦੇ ਆ ਗੱਲਬਾਤ ਬਾਈ ਸਾਹਿਬ ਨਾਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਅੱਜ ਦੇ ਰੇਟ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਏ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਸ ਕਿਰਪਾ ਗੁਰੂ ਹਰਗੋਬਿੰਦ ਸਾਹਿਬ ਦੀ ਜੀ।
ਚੱਲ ਸ਼ੁਕਰ ਹੈ ਮਹਾਰਾਜ ਦਾ ਜੀ।
ਹਾਂਜੀ
ਤੇ ਅੱਜ ਚਾਰ ਐਨੀਮਲ ਵਿਖਾਈਏ ਹੈ ਨਾ?
ਹਾਂਜੀ ਹਾਂਜੀ
ਠੀਕ ਹੈ, ਐਡਰੈਸ ਨੋਟ ਕਰੀਏ ਕਰਾਂ ਨਗਰ ਦਾ।
ਹਾਂਜੀ। ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੂੰ Mobile number?
Mobile number ਅਠਾਨਵੇਂ ਸੱਤ ਬਿਆਸੀ ਡਬਲ ਜ਼ੀਰੋ ਨੌ ਚੁਤਾਲੀ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਕਰ ਲਈਏ ਬੂਰੀ ਨੀਲੀ ਤੋਂ, ਜਿਹੜਾ ਬੂਰਾ ਨਾਰਲੀ ਵਾਲਾ ਮਾਲੀ ਸੀ।
ਹਾਂਜੀ। ਹਾਂਜੀ, ਉਹਦੀ ਉਹਦੀ ਧੀ ਹੈ।
ਠੀਕ ਹੈ, ਉਹਦੀ ਧੀ ਆ, ਜਿਹੜਾ ਤੁਹਾਡੇ ਨਗਰ ਤੋਂ ਨਾਰਲੀ ਤੋਂ ਹੁਣ ਬਾਈ ਗੁਲਸ਼ੇਰ ਸਿੰਘ ਸਰਪੰਚ ਦੇ ਇੱਧਰ ਬਟਾਲੇ ਸਾਈਡ ਇੱਧਰ ਗਿਆ ਨਾ?
ਹਾਂਜੀ। ਹਾਂਜੀ, ਇੱਧਰ ਗਿਆ ਜੀ।
ਹਾਂ, ਸਰਪੰਚ ਦੇ ਕੋਲ ਗਿਆ, ਉਹਦੀ ਧੀ ਏ।
ਸਰਪੰਚ ਕੋਲ ਗਿਆ ਜੀ। ਹਾਂਜੀ, ਉਹ ਵੀ ਨਾ ਟੀਕੇ ਨਹੀਂ ਪਾਸ ਹੁੰਦੇ ਨਾ, ਮੁੜ ਕੇ ਬਾਬੂ ਨਾਲ ਦਾ ਸੰਬੰਧ ਕੱਢਿਆ, ਫਿਰ ਉਹ ਟੀਕੇ ਪਾਸ ਹੋਏ ਮਾਲੀ ਦੇ।
ਠੀਕ ਆ। ਅੱਛਾ, ਪਹਿਲਾਂ ਟੀਕੇ ਨਹੀਂ ਪਾਸ ਹੁੰਦੇ?
ਹਾਂਜੀ ਹਾਂਜੀ। ਟੀਕੇ ਨਹੀਂ ਪਾਸ ਹੁੰਦੇ, ਫਿਰ ਬਾਬੂ ਉਹਨਾਂ ਨਾਲ ਸੰਬੰਧ ਕੱਢਿਆ, ਇੱਥੇ ਆਏ, ਫਿਰ ਉਹਨਾਂ ਟੀਕੇ ਪਾਸ ਹੋਏ ਆ।
ਹਾਂ ਹਾਂ, ਅੱਛਾ, ਤੇ ਫਿਰ ਗਾਂਹ ਅੱਗੇ ਟੀਕੇ ਸੀਮਨ ਹੁਣ ਹਾਂ ਚਾਲੂ ਕਰਤੇ ਉਹਨਾਂ ਦੇ ਨੇ।
ਹਾਂਜੀ। ਅੱਗੇ ਉਹਦੀ ਅ, ਚਾਲੂ। ਹਾਂ,
ਤੇ ਇਹ ਉਹਦੀ ਧੀ ਆ।
ਉਹਦੀ ਧੀ ਹੈ ਜੀ।
ਯਾਰ ਮਾਰਕਿੰਗ ਮੋਰਕਿੰਗ ਸਾਰੀ ਉਦਾਂ ਹੀ ਆ, ਜਿੱਦਾਂ ਦਾ ਉਹਦਾ ਸਿੰਗ ਆ ਨਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ
ਚਲੋ ਕਈ ਵਾਰ ਆਮ ਝੋਟੀਆਂ ਦੇ ਕੁੰਡੇ ਸਿੰਗ, ਇਹ ਮਾਲੀ ਦੇ ਚਲ ਗਈ ਸੌ ਪਰਸੈਂਟ ਸਾਰੀ, ਹਨਾ?
ਹਾਂਜੀ। ਤਿੰਨ ਚਾਰ ਇੱਥੇ ਝੋਟੀ ਇਸ ਤਰ੍ਹਾਂ ਸਿੰਘ ਖੜੇ ਸਾਰੇ, ਦੋ ਦੇ ਖੜਦੀਆਂ।
ਆਈ ਹਾਂ, ਠੀਕ ਆ।
ਹਾਂਜੀ।
ਤੋਰਾ ਚੈੱਕ ਕਰਵਾ ਦੇ ਮੇਰਾ ਭਰਾ।
ਲਓ ਜੀ।
ਤੇ ਬੱਚਾ ਨੇ ਕੱਟੀ ਪਾਈ ਕੱਟਾ ਆ ਨੀਲੀ ਦਾ ਪਾਇਆ ਨਾ?
ਕੱਟਾ ਹੀ ਕੱਟਾ ਜੀ ਨੀਲੀ ਦਾ। ਹਾਂਜੀ, ਖੱਬਾ ਕੱਟ ਜਾਂ ਲੋਕੀ ਸ਼ਕੀਨ ਸ਼ਕੀਨ ਆਰੇ ਕੰਮ।
ਲਓ ਠੀਕ ਹੈ। ਲਓ ਸੱਜਣੋ, ਲਓ ਜੀ, ਬਹੁਤ ਸੋਹਣੀ ਝੋਟੀ ਆ, ਪਿਓਰ ਬੂਰੀ ਨੀਲੀ ਆ ਗਈ ਸੱਜਣੋ। ਲਓ ਜੀ, ਤੇ ਥਣ ਥੂਣ ਦੀ ਸਪੇਸ ਚੰਗੀ ਆ, ਵੇਖ ਸਕਦੇ ਜੇ ਮੱਥੇ ਬੱਲ ਬੁੱਲ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਦੁੱਧ ਦੀ ਗੱਲ ਕਰੀਏ ਕਿੰਨਾ ਹੋਊਗਾ?
ਦੁੱਧ ਸੰਧੂ ਸਾਹਿਬ ਵਿਖਾਵਾ ਦਸਾਂ ਕਿਲੋਆਂ ਦਾ, ਗਰੰਟੀ ਨੌਂ ਕਿਲੋਆਂ ਦੀ।
ਅੱਛਾ ਅੱਛਾ,
ਅਜੇ ਅਜੇ ਵੰਡ ਵੁੰਡ ਨਹੀਂ ਖਾਂਦੀ, ਖੁਸ਼ ਹੁੰਦੀ ਵੀ ਵੰਡ ਵੁੰਡ ਨਹੀਂ ਖਾਂਦੀ। ਵੰਡ ਖਾਊਗੀ ਤੇ ਬਾਰਾਂ ਤੇਰਾਂ ਕਿਲੋ ਦੀ ਗਰੰਟੀ ਹੋਊ ਇਹਦੀ।
ਠੀਕ ਆ।
ਇਹਦੀ ਮਾਂ ਸੋਲਾਂ ਕਿਲੋ ਕੱਢਦੀ ਰਹੀ ਹੈ।
ਅੱਛਾ,
ਹਾਂਜੀ, ਇਹ ਸਾਡੇ ਕੋਲ ਹੀ ਸੋਲਾਂ ਕਿਲੋ, ਉਹ ਹੁਣ ਰਿਸ਼ਤੇਦਾਰਾਂ ਕੋਲ ਲਈ ਹੈ।
ਠੀਕ ਆ।
ਹਾਂਜੀ
ਤੇ ਇਹ ਕਿੰਨੇ ਦੀ ਦੇ ਦਈਏ ਆਪਾਂ, ਮੁੱਲ ਕੀ ਕਰਦੇ ਆ?
ਸੰਧੂ ਸਾਹਿਬ,
ਹੈਗੀ ਤੇ ਨਾਮੀ ਬਰੀਡਰ ਹੀ ਆ।
ਹਾਂਜੀ, ਇਹੋ ਜਿਹੇ ਲੱਭਣ ਚੱਲ ਜੀਏ ਨਾ ਬੜਾ ਔਖਾ ਹੁੰਦਾ।
ਹਾਂ।
ਇੱਕ ਨੀਲੀ ਆ, ਇੱਕ ਬੂਰੀ ਆ, ਠੀਕ ਹੈ ਨਾ?
ਹਾਂ।
ਬੂਰਾ ਡੰਗਰ ਕੋਈ ਲੱਭਦੇ ਆ।
ਹੂੰ
ਆਪਾਂ ਜਾਇਜ਼ ਜੀ ਕੀਮਤ ਕਰ ਲਈਏ, ਨਾ ਡੇਢ ਨਾ ਵੀਹ, ਇੱਕ ਲੱਖ ਦਾ ਐਂਡ।
ਹੂੰ ਤੇ ਐਂਡ ਫਿਰ ਇਹ ਚੱਲ ਜਾਇਜ਼ ਕਰ ਦਈਏ ਹੋਰ ਵਿੱਚੋਂ।
ਚਲੋ ਤੁਸੀਂ ਦੱਸ ਦਿਓ, ਇੱਕ ਪੰਜ ਕਰ ਦਈਏ।
ਨਹੀਂ, ਆਪੇ ਹੀ ਕਰ ਦੋ, ਆਪੇ ਇੱਕ ਟਿਕਾਣੇ ਕਰ ਦੋ, ਲੱਖ ਹੀ ਕਰ ਦੋ।
ਚਲੋ ਸੰਧੂ ਸਾਹਿਬ, ਉਹ 'ਚ ਸੌ ਰੁਪਇਆ ਛੋਟ ਹੋਣੀ ਜੋ।
ਲੇਵਾ ਦਿਖਾ ਦੇ ਮੇਰਾ ਭਰਾ ਇਹਨੂੰ ਘੁਮਾ ਘੁਮਾ ਕੇ।
ਲੇਵਾ ਖਾਣੀ ਕਰਮ ਵਾਲੀ
ਲਓ ਸੱਜਣੋ, ਲੇਵਾ ਜਿੰਨਾ ਵੀ ਹੈਗਾ ਸਾਰਾ ਪਿੱਛੋਂ ਢਾਂਚਾ ਐ ਓਕੇ ਰਿਪੋਰਟ ਪੱਧਰ ਆ, ਇਹ ਨਹੀਂ ਕੋਈ ਬਾਈ ਸ਼ਾਹੀ ਵਾਲਾ ਚੱਕਰ ਨਹੀਂ ਆ। ਤੇ ਹਾਂ ਠੀਕ ਆ, ਏਡੀ ਸੀਲ ਆ।
ਧਾਰ ਤੇ ਜਿੱਥੇ ਮਰਜ਼ੀ ਚੋਲੋ, ਜੇ ਲੱਤ ਚੁੱਕ ਜੂ ਤੇ।
ਦੂਜੇ ਨੰਬਰ ਤੇ ਆ ਗਈ ਮੋਹਰਾ ਦੀ ਹੈ ਨਾ ਝੋਟੀ।
ਹਾਂਜੀ, ਮੋਹਰਾ ਝੋਟੀ, ਇਹਨੂੰ ਵੀ ਕੱਟਾ ਜੀ।
ਹੂੰ ਕੱਟਾ ਇਹਨੂੰ ਵੀ ਬਿਲਕੁਲ ਹੈ।
ਇਹ ਮੰਨੂ ਦੇ ਮਾਲੀ ਦਾ ਮੰਨੂ।
ਠੀਕ ਆ, ਤੋਰ ਦੋ ਆ ਜੀ।
ਹਾਂਜੀ,
ਠੀਕ ਹੈ ਜੀ। ਤੇ ਇਹ ਬੱਚਾ ਜੀ ਇਹਦਾ ਵੀ ਸੰਗ ਸੁੰਗ ਚੰਗਾ ਲੱਗਾ, ਕਾਲੀ ਸ਼ਾਹ। ਇਹਦੇ ਕੋਲ ਦੁੱਧ ਕਿੰਨਾ ਹੋਊ ਸੱਜਣਾ?
ਇਹਦੇ ਥੱਲੇ ਜੀ ਵਿਖਾਵਾ ਤੁਹਾਨੂੰ ਹੈ ਇਹ ਨੌਵਾਂ ਦਾ ਤੇ ਸੱਤਾਂ ਕਿਲੋ ਦੀ ਮੇਰੀ ਗਰੰਟੀ ਹੈ।
ਹੂੰ ਅੱਛਾ,
ਹਾਂਜੀ, ਅਜੇ ਸੂਏ ਨੂੰ ਪੰਜ ਛੇ ਦਿਨ ਹੋ ਗਏ ਜੀ।
ਸੱਤ ਕਿਲੋ ਦੀ ਤੇਰੀ।
ਸੱਤ ਕਿਲੋ ਦੀ ਮੇਰੀ ਗਰੰਟੀ ਹੈ ਜੀ।
ਅੱਛਾ,
ਹਾਂਜੀ, ਕੋਈ ਭਾਵੇਂ ਧਾਰ ਵਾਲਾ ਮਾਰੇ।
ਚੋਣ ਓਕੇ ਰਿਪੋਰਟ ਆ।
ਚੋਣ ਓਕੇ ਓਕੇ ਜੀ।
ਕੱਦ ਕੁੱਦ ਵੀ ਚੰਗਾ ਲੱਗਾ ਹਨਾ ਝੋਟੀ ਨੂੰ।
ਹਾਂਜੀ, ਹਰਿਆਣਾ ਹੀ ਝੋਟੀ ਜੀ।
ਠੀਕ ਆ। ਤੇ ਰੇਟ ਕਿੰਨਾ ਕੁ ਰਹਿ ਗਿਆ ਬਈ?
ਰੇਟ ਜਿੱਡੀ ਝੋਟੀ ਆ ਜੇ ਵੇਖੀਏ ਅਸੀਂ ਤਾਂ ਡੇਢ ਕਰ ਲਈਏ, ਪਰ ਮੁੱਲ ਜਾਇਜ਼ ਨੱਬੇ ਹਜ਼ਾਰ ਰੁਪਇਆ,
ਹਾਂ ਹਾਂ, ਫੋਨ ਭਰ ਲਓ ਬੰਦ ਮਾੜਾ ਜਿਹਾ ਕਰ ਦੇਂਗਾ। ਲਓ ਸੱਜਣੋ, ਨੱਬੇ ਹਜ਼ਾਰ ਡਿਮਾਂਡ ਕੀਤੀ ਤੇ ਕਿੰਨੀ ਕੁ ਛੋਟ ਕਰ ਦੇਣੀ ਆ?
ਛੋਟ ਛਿਆਸੀ ਹਜ਼ਾਰ ਕਰ ਦਈਏ।
ਹੋਰ ਹਜ਼ਾਰ ਛੱਡ ਦਈਏ,
ਚਲੋ ਪਚਾਸੀ ਹਜ਼ਾਰ ਦੇ ਜੀ, ਉਹ 'ਚ ਸੌ ਸੌ ਦੋ ਸੌ ਮਾਣ ਹੋਣਾ ਜੀ।
ਦੇ ਦਿਓ ਹਨਾ। ਠੀਕ ਹੈ।
ਠੀਕ ਹੈ।
ਅੱਗੇ ਆ ਜਾ ਦੂਜੇ ਨੰਬਰ ਤੇ, ਤੀਜੇ ਤੇ ਵੈੜ ਹਨਾ।
ਹਾਂਜੀ ਠੀਕ।
ਖੁੱਲ ਗਏ। ਦੁੱਧ ਦੁੱਧ ਕਿੰਨਾ ਕਿੰਨੇ ਕੋਲ ਬਈ?
ਦੁੱਧ ਛੇ ਕਿਲੋ ਜੀ, ਗਰੰਟੀ।
ਛੇ ਕਿਲੋ। ਬੱਚਾ ਨਹੀਂ ਹੈਗਾ।
ਬੱਚਾ ਨਹੀਂ ਗਾ ਤੇ ਟੀਕਾ ਇਹਨੂੰ ਭਰਾਏ ਨੂੰ ਚਾਲੀ ਦਿਨ, ਚਾਲੀ ਪੰਤਾਲੀ ਦਿਨ ਹੋਏ ਆ ਟੀਕਾ ਭਰਾਇਆ।
ਹਾਂ ਠੀਕ ਆ ਭਰਾ।
ਹਾਂਜੀ, ਜਿੱਥੇ ਮਰਜ਼ੀ ਚੋਲੋ, ਕੋਈ ਨਹੀਂ, ਪਹਾੜਾਂ ਵੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ ਛੇ ਕਿਲੋ ਦੁੱਧ ਆ। ਹੂੰ ਚੱਲ ਲੈ ਚੱਲ ਪਰਾਂ ਨੂੰ। ਥਾਂ ਬਹੁਤ ਚੰਗਾ ਲੱਗਾ, ਘੁਮਾ ਲਿਆ।
ਹਾਂਜੀ, ਬਹੁਤ ਵਧੀਆ ਜੀ ਚਵਾਈ।
ਲਓ ਜੀ, ਥਾਂ ਥੂਣ ਚੰਗਾ ਸੱਜਣੋਂ ਲੱਗਾ ਵੈੜ ਨੂੰ। ਤੇ ਬੰਦ ਇੱਥੇ ਪਾਣੀ ਪੀ ਲੈਂਦੇ। ਤੇ ਰੇਟ ਭਈਆਂ ਦਾ
ਰੇਟ ਗਾਵਾਂ ਦੇ ਸੰਧੂ ਸਾਹਿਬ ਬੜੇ ਮੁੱਲ ਹੋਏ ਆ, ਪਰ ਆਪਾਂ ਜਾਇਜ਼ ਕਰਾਂਗੇ।
ਹੂੰ ਕਿੰਨਾ ਐਂਡ ਬਾਈ ਜੀ?
ਬਾਈ ਹਜ਼ਾਰ ਰੁਪਏ ਜੀ। ਐਂਡ ਵੀਹ ਕਰ ਦਈਏ।
ਹੋਰ ਕਰ ਦੇ ਖੁੱਲਾ,
ਅਠਾਰਾਂ ਹਜ਼ਾਰ ਰੁਪਏ।
ਹੋਰ ਕਰ ਦੇ।
ਸੋਲਾਂ ਜੀ।
ਚੱਲ ਠੀਕ ਹੈ। ਲਓ ਸੱਜਣੋ, ਸੋਲਾਂ ਹਜ਼ਾਰ ਦੀ ਇਹ ਮਿਲ ਜੂਗੀ।
ਵੇਖੋ, ਆਈ ਦੇਖੋ, ਕੋਈ ਗੱਲ ਬਾਤ ਨਹੀਂ, ਜਿੱਥੇ ਮਰਜ਼ੀ ਨੂੰ ਚਵਾਈ ਕਰ ਦੇ।
ਬਿਲਕੁਲ। ਹੂੰ ਲਓ, ਇਹ ਆ ਗਈ ਇੱਕ ਅੱਗੇ ਹੋਰ ਹਨਾ।
ਅੱਗੇ ਆ ਗਈ ਜੀ ਜਰਸੀ ਕਲ, ਇਹਦਾ ਜੀ ਬਾਰਾਂ ਕਿਲੋ ਧਾਰਾਂ ਜੀ, ਬਾਰਾਂ, ਜਰਸੀ, ਕਾਲੀ ਜਰਸੀ ਜੀ।
ਇਹਦੇ ਕੋਲ ਕਿੰਨਾ ਦੁੱਧ ਹੈ? ਬਾਰਾਂ ਕਿਲੋ। ਜਰਸੀ ਆ ਗਈ ਕ੍ਰੋਸ ਹਨਾ। ਚੱਲ ਤੋਰ ਦੇ। ਕਾਲੀ ਜਰਸੀ ਆ ਗਈ। ਥਣ ਥੁਣ ਬਹੁਤ ਚੰਗੇ ਲੱਗੇ ਜੀ। ਇੱਕ ਥਣ ਦੀ ਸੱਜਣੋ ਤਿਲ ਜੇ। ਠੀਕ ਹੈ ਜੀ। ਬਾਰਾਂ ਕਿਲੋ ਦੁੱਧ ਜੇ, ਬੱਚਾ ਨਹੀਂ ਹੈਗਾ ਜੀ। ਠੀਕ ਆ। ਨੋ ਕਪਹਿਣੀ ਵਾਲੇ ਮਗਰਲੇ ਥਣ ਦੀ ਤਿੱਲੜ ਜੇ। ਤੇ ਇਹਦਾ ਰੇਟ ਬਾਈ ਜੀ
ਰੇਟ ਸੰਧੂ ਸਾਹਿਬ ਜਰਸੀ ਆ ਤੇ ਤੀਹ ਹਜ਼ਾਰ ਮੁੱਲ ਕਰ ਦਈਏ ਜੀ।
ਐਂਡ ਕਿੰਨਾ ਕਰਨਾ ਜੀ?
ਛੱਬੀ ਹਜ਼ਾਰ ਦੇ ਦਈਏ ਜੀ।
ਹੋਰ ਛੱਡ ਦੇ ਚਾਰ
ਛੱਡ ਚਲੋ ਬਾਈ ਹਜ਼ਾਰ ਦੀ।
ਬਾਈ ਹਜ਼ਾਰ।
ਠੀਕ ਹੈ ਜੀ, ਇਹ ਚੋਂ ਸੌ ਰੁਪਇਆ ਛੋਟ ਹੋਣੀ ਜੀ ਮੇਰੇ ਵੀਰ, ਕੋਈ ਜਿੱਦਬਾਜ਼ੀ ਨਾ ਕਰੇ।
ਠੀਕ ਹੈ, ਠੀਕ ਹੈ। ਲਓ ਸੱਜਣੋ, ਖਰੀਦਦਾਰੀ ਕਰਿਓ।